ਮਾਫ ਕਰਨਾ ਕਮਲਜੀਤ ਜੀ, ਤੁਹਾਨੂੰ ਸ਼ਾਇਦ ਬੁਰਾ ਵੀ ਲੱਗ ਜੇ ਮੇਰਾ ਸ਼ਬਦ।
ਹਾਂਜੀ ਹਾਂਜੀ।
ਕਿਹੜੀ ਗੱਲ ਕਰਾਂਗੇ, ਬਰਸਾਤੀ ਡੱਡੂ ਕਹਿੰਦੇ ਤੁਹਾਡੇ ਵਰਗਿਆਂ ਨੂੰ।
ਨਹੀਂ, ਮੇਰੇ ਬਰਸਾਤੀ ਡੱਡੂ ਨਹੀਂ।
ਯੂਐਸ ਗਏ ਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ 34 ਸਾਲ।
70 ਕੁ ਸਾਲ ਲਾ ਲਓ ਵੀ ਸਾਡਾ ਦੇਸ਼ ਆਜ਼ਾਦ ਹੋਇਆ ਨੂੰ ਹੋ ਗਏ, 60 ਸਾਲ ਪੰਜਾਬ ਬਣਿਆ ਨੂੰ ਹੋ ਗਏ।
ਹਾਂਜੀ ਹਾਂਜੀ।
ਇਹ ਸਰਕਾਰਾਂ ਕੀ ਤੁਹਾਡੇ ਹਿਸਾਬ ਨਾਲ ਨਹੀਂ ਬਣਾ ਸਕੀਆਂ ਪੰਜਾਬ ਨੂੰ ਨੰਬਰ 1, ਇੰਡੀਆ ਨੂੰ ਸੁਪਰ ਪਾਵਰ?
ਨਹੀਂ, ਇਹਨਾਂ ਨੇ ਅੱਜ ਤੱਕ ਕੀਤਾ ਕੀ? ਬੀਜੇਪੀ ਹੋਈ, ਕਾਂਗਰਸ ਪਹਿਲਾਂ 60 ਸਾਲ ਰਹੀ ਹੈ। ਮੋਦੀ ਪਿੱਟਦਾ ਸੀ, ਕਹਿੰਦਾ ਕਾਂਗਰਸ ਨੇ ਬਰਬਾਦ ਕਰਤਾ। ਅੱਜ ਮੋਦੀ ਨੇ ਕੀ ਕਰਤਾ? ਸਭ ਕੁਝ ਵੇਚਤਾ।
ਝਾੜੂ ਵਾਲੀ ਸਰਕਾਰ ਹੈ ਪੰਜਾਬ 'ਚ, 2 ਸਾਲ 'ਚ 45,000 ਨੌਕਰੀ ਦੇਤੀ, ਦਾਅਵਾ ਹੈ ਸਰਕਾਰ ਦਾ।
ਚਲੋ ਦੇ ਰਹੇ, ਕਾਫੀ ਕੁਝ ਕਰ ਰਹੇ, ਇਹ ਲੋਕ ਕ੍ਰਿਟੀਸਾਈਜ਼ ਬਹੁਤ ਕਰ ਰਹੇ ਆ ਵੀ ਭਗਵੰਤ ਮਾਨ ਇੱਦਾਂ। ਦੇਖੋ ਦੇਖੋ, ਟਾਈਮ ਲੱਗਦਾ ਹੈ। ਇਹ ਚੀਜ਼ ਇਹ ਤਾਂ ਹੈ ਨਹੀਂ ਵੀ ਛੜੀ ਘੁਮਾ ਦੀ ਕੱਲ੍ਹ ਕਰਦਾ, ਥੋੜ੍ਹਾ ਟਾਈਮ ਲੱਗੂਗਾ। ਜਦੋਂ 2019 'ਚ ਇਹ ਇਲੈਕਸ਼ਨ ਹਾਰ ਜਾਣਾ ਸੀਗਾ, ਪਰ ਇਹਨਾਂ ਨੇ ਜਿਹੜਾ ਉਹ ਪੁਲਵਾਮਾ ਵਾਲਾ ਕਰਾਇਆ, ਤੁਸੀਂ ਦੇਖ ਲਓ। ਮੋਦੀ ਕਹਿੰਦਾ ਮੈਂ ਉਹ ਯੂਜ਼ ਨਹੀਂ ਕੀਤਾ। ਮੋਦੀ ਨੇ ਸਾਰਾ ਕੁਝ ਪਲਾਨ ਯੂਜ਼ ਕੀਤਾ। ਹੁਣ ਵੀ ਇਹਦਾ ਕੁਝ ਨਾ ਕੁਝ ਹੋਣਾ, ਫਿਰ ਲੋਕਾਂ ਨੇ ਡਰ ਜਾਣਾ ਜਾਂ ਲੋਕਾਂ ਨੂੰ ਡਰਾ ਕੇ ਜੋ ਮਰਜ਼ੀ ਕਰ ਲਓ ਤੁਸੀਂ।
ਰਾਮ ਮੰਦਰ ਉਪਲਬਧੀ ਨਹੀਂ ਹੈ?
ਆਰਟੀਕਲ 51 ਚ ਪੜ੍ਹ ਕੇ ਦੇਖੋ ਸੰਵਿਧਾਨ ਦੇ ਵਿੱਚ, ਪ੍ਰਧਾਨ ਮੰਤਰੀ ਡਿਊਟੀ ਕੀ ਹੈ, ਐਜ਼ ਅ ਸਿਟੀਜ਼ਨ ਡਿਊਟੀ ਕੀ ਹੈ? ਡਿਊਟੀ ਇਹਦੇ ਵਿੱਚ ਕੰਟਰੀ ਨੂੰ ਅੱਗੇ ਲੈ ਜਾਣਾ।
370 ਉਪਲਬਧੀ ਨਹੀਂ ਹੈ? ਤਿੰਨ ਤਲਾਕ ਉਪਲਬਧੀ ਨਹੀਂ ਹੈ?
ਦੇਖੋ, ਦਬਾਣਾ ਦਬਾਈ ਚਲੋ ਜਿਹਨੂੰ ਮਰਜ਼ੀ ਦਬਾਓ। 370 ਜਿਹੜੀ ਤੋੜੀ ਹੈ, ਉੱਥੇ ਜਾ ਕੇ ਦੇਖ ਲਓ ਲੋਕਾਂ ਦਾ ਕੀ ਹਾਲ।
ਲਦਾਖ ਬਣਾਇਆ ਯੂਟੀ।
ਯੂਟੀ ਬਣਾ, ਜਿਹਨੂੰ ਮਰਜ਼ੀ ਤੋੜ ਤੋੜ ਕੇ ਜਿਹਨੂੰ ਮਰਜ਼ੀ ਯੂਟੀ ਬਣਾ ਦਿਓ। ਇਹ ਤਾਂ ਇਹ ਚਾਹੁੰਦੇ ਵੀ ਕੋਈ ਇਕੱਠਾ ਹੀ ਨਾ ਹੋਏ, ਬਸ that's it.
ਜ਼ਿਕਰ ਕਰ ਰਹੀ ਤੁਸੀਂ ਆਪਣਾ ਦੀਪ ਸਿੱਧੂ ਦਾ ਜਾਂ ਸੰਦੀਪ ਨੰਗਲ ਦਾ ਜਾਂ ਸਿੱਧੂ ਮੂਸੇਵਾਲੇ ਦਾ, ਇਹ ਲੱਗਦਾ ਸੀ ਤੁਹਾਨੂੰ ਪੰਜਾਬ ਦੇ ਹੀਰੋ ਵੀ ਪੰਜਾਬ ਨੂੰ ਬਦਲ ਸਕਦੇ ਆ?
ਯਾ ਸਿੱਧੂ ਮੂਸੇਵਾਲੇ ਦਾ ਉਹਦਾ ਘੱਟੋ ਘੱਟ 400-500 ਮਿਲੀਅਨ ਉਹਦਾ ਰਿਵਿਊ, ਉਹ ਲੋਕ ਦਾ ਰਿਵਿਊ ਸੀਗਾ ਉਹਦਾ, ਲੋਕਾਂ ਦਾ, ਲੋਕਾਂ 'ਚ ਉਹ ਜਾਨ ਪਾ ਰਿਹਾ ਸੀਗਾ। ਇਹ ਚਾਹੁੰਦੇ ਨਹੀਂ ਗੌਰਮੈਂਟ, ਕੋਈ ਗੌਰਮੈਂਟ ਨਹੀਂ ਚਾਹੁੰਦੀ। ਤੁਸੀਂ ਇਹਦੀ ਗੱਲ ਕਰਦੇ ਉੱਥੇ ਅਮਰੀਕਾ
ਤਾਂ ਫਿਰ ਦੀਪ ਸਿੱਧੂ ਦਾ ਸੜਕ ਹਾਦਸੇ 'ਚ ਖਤਮ ਹੋ ਗਿਆ।
ਐਵੇਂ ਸੜਕ ਹਾਦਸੇ 'ਚ ਹੋ ਗਿਆ।
ਰੋਡ ਐਕਸੀਡੈਂਟ ਹੋਇਆ?
ਨਹੀਂ, ਰੋਡ ਕਿੱਥੇ ਐਕਸੀਡੈਂਟ ਹੋਇਆ? ਉਹ ਤਾਂ ਲੇਡੀ ਜਿਹੜੀ ਆਈ ਹੈ ਕੈਲੀਫੋਰਨੀਆ, ਰੀਨਾ ਰਾਏ, ਕਿਹੜੀ ਰਾਏ ਆ ਉਹ, ਉਹਦਾ ਦੀਪ ਸਿੱਧੂ ਦਾ ਪਹਿਲਾਂ ਮਾਰ ਕੇ ਲਿਆਏ ਉਹ, ਉਹਦੇ ਅੱਖ 'ਚ ਰੀਡ ਵੀ ਨਹੀਂ ਆਈ। ਉਹ ਸਟਰਕਚਰ ਰਹਿੰਦੀ ਹੈ ਉੱਥੇ, ਸਾਰੇ ਜਾਣਦੀ ਸਾਰੇ 2.5 ਲੱਖ।
ਕਿਸਮਤ ਅਗਲੀ ਦੀ ਬਚ ਗਈ ਹੋਣੀ।
ਨਹੀਂ, ਕਿੱਦਾਂ ਬਚ ਗਈ ਯਾਰ, ਕਿੱਦਾਂ ਬਚ ਰਹੀ?
ਉਦੋਂ ਕੀ ਫਾਇਦਾ ਮਾਰ ਕੇ?
ਯਾਰ, ਇੰਡੀਆ ਰਾ ਏਜੰਸੀ ਹੈ, ਫਿੱਟ ਕੀਤਾ ਹੈ by law. India is a Bharat, India Hindustan ਨਹੀਂ ਹੈਗਾ। ਇਹ ਹਿੰਦੂ ਰਾਸ਼ਟਰ ਬਣਾਉਣ ਤੁਰੇ ਹੋ। ਇਹ ਕਹਿੰਦੇ ਰਾਮ ਰਾਜ ਲਿਆਉਣਾ, ਮਨੂ ਸਿਮਰਤੀ ਲਿਆਉਣੀ ਹੈ। ਮਨੂ ਸਿਮਰਤੀ ਪੜ੍ਹੀ ਗਏ ਨੇ, ਮੈਂ ਪੜ੍ਹੀ ਹੈ। ਮਨੂ ਸਿਮਰਤੀ ਪੜ੍ਹ ਕੇ ਬੰਦਾ ਸੌ ਨਹੀਂ ਸਕਦਾ ਰਾਤ ਨੂੰ। ਇਹ ਉਹ ਰਾਜ ਲਿਆਉਣਾ ਜਿਹੜਾ ਤੁਹਾਡੀ ਜੀਭਾਂ ਕੱਟਣਗੇ। ਕੇਜਰੀਵਾਲ ਕਿਉਂ ਚੱਕ ਕੇ ਅੰਦਰ ਦਿੱਤਾ? ਕੇਜਰੀਵਾਲ ਦੀ ਇੱਕ ਗਲਤੀ ਹੈ, ਜੇ ਮੈਂ ਉਹਨੂੰ ਲੈਟਰ ਪਾਇਆ ਸੀਗਾ, ਅਗਰ ਉਹ ਮੇਰਾ ਲੈਟਰ ਪੜ੍ਹ ਲੈਂਦਾ ਨਾ, ਮੇਰੇ ਨਾਲ ਗੱਲ ਕਰਦਾ, he is not behind the bar now. ਉਹ ਬੰਦਾ ਜੇਲ੍ਹ
ਤੁਸੀਂ ਉਹ ਸ਼ਰਾਬ ਤੋਂ ਬਚਣ ਦੀ ਕੋਈ ਤਰੀਕੇ ਦੱਸੇ ਸੀ ਘਟਾਲੇ ਤੋਂ?
ਸ਼ਰਾਬ ਘਟਾਲਾ ਨਹੀਂ ਕੀਤਾ ਉਹਨੇ ਯਾਰ, ਇੱਥੇ ਇੰਨੀ ਘਟਾਲੇ ਆ। ਨਰਿੰਦਰ ਤੋਮਰ 600 ਮਿਲੀਅਨ ਡਾਲਰ ਉਹਦਾ ਰਾਇਲ ਬੈਂਕ ਆਫ ਕੈਨੇਡਾ 'ਚ ਪਿਆ।
ਕੇਜਰੀਵਾਲ ਨੂੰ ਕੀ ਚਿੱਠੀ ਲਿਖੀ ਤੁਸੀਂ ਵੀ?
ਉਹ ਆਹੀ ਜਿਹੜਾ ਰੋਡ ਮੈਪ ਦੱਸਿਆ ਸੀ, ਮੈਂ ਕਿਹਾ ਵੀ ਤੈਨੂੰ ਬਚ ਸਕਦਾ ਤੂੰ, ਅਗਰ ਜੇ ਤੂੰ ਮੈਨੂੰ ਸੱਦ ਲਵੇ, ਇੱਕ ਵਾਰੀ ਕਾਨਫਰੰਸ ਕਰਾ ਦੇਵੇ ਨਾ, ਮੋਦੀ ਤੈਨੂੰ ਟੱਚ ਨਹੀਂ ਕਰ ਸਕਦਾ।
ਪਰ ਕੇਜਰੀਵਾਲ ਤੱਕ ਹੀ ਪਹੁੰਚ ਕੀਤੀ ਸੀ?
ਕੇਜਰੀਵਾਲ ਬਹੁਤ, ਮੈਂ ਰਾਹੁਲ ਗਾਂਧੀ, ਫਿਰ ਪ੍ਰਿਯੰਕਾ ਗਾਂਧੀ, ਫਿਰ ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੜੇ, ਫਿਰ BSP ਦੀ ਉਹ ਮਾਇਆਵਤੀ, ਮਮਤਾ ਬਨਰਜੀ, ਅਖਿਲੇਸ਼ ਯਾਦਵ, ਇਹ ਇਹਨਾਂ ਬੰਦਿਆਂ ਨੂੰ ਚਿੱਠੀਆਂ ਪਾਈਆਂ।
ਹੂੰ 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 ਬਿਹਾਰ ਵਾਲਾ ਮੁੱਖ ਮੰਤਰੀ ਨਿਤਿਸ਼ ਕੁਮਾਰ।
ਉਹਨੂੰ ਵੀ ਪਾਈ, ਹਾਂ, ਉਹਨੂੰ ਵੀ। ਉਹ ਤਾਂ ਬਰਾਬਰ ਕੰਮ ਖਰਾਬ ਕਰਤਾ।
ਹੂੰ
ਉਹ ਤਾਂ ਉਹਨੇ ਚਿੱਠੀ ਲੀਕ ਕਰਾਤੀ, ਲੀਕ ਹੋ ਗਈ।
ਹੂੰ
ਉਧਰ ਮੈਨੂੰ ਏਜੰਸੀਆਂ ਨੇ ਟਰਾਈ ਕਰਨ ਲੱਗ ਪਏ, ਮੈਨੂੰ ਹਾਰ ਕੇ ਉੱਥੇ ਰਿਪੋਰਟ ਫਾਈਲ ਕਰਨੀ ਪਈ।
ਪੰਜਾਬ ਦੇ ਕਿਹੜੇ ਲੀਡਰ ਨੂੰ ਫੜਿਆ ਪੰਜਾਬ ਦੀ ਤਰੱਕੀ ਲਈ?
ਉਹ ਯਾਰ ਚੀਮਾ ਆਪਣੇ ਵਿੱਤ ਮੰਤਰੀ, ਫਿਰ ਆਪਣੇ ਜਿਹੜਾ ਖਹਿਰਾ, ਇਹਨੂੰ ਵੀ ਭੇਜਿਆ ਸੀ ਲੈਟਰ।
ਹੂੰ ਵਿੱਤ ਮੰਤਰੀ। ਹਾਂ। ਹੂੰ
ਪਰ ਇਹ ਲੋਕ ਕਹਿੰਦੇ ਵੀ ਸਾਡੀ ਰਾਜਨੀਤੀ ਵੀ ਜਿਹੜਾ ਪ੍ਰੂਫ ਆ ਜਿਹੜਾ ਪੈਸਿਆਂ ਦਾ ਵੀ ਸਾਨੂੰ ਭੇਜ ਦੇ।
ਚੰਗੇ, ਸਾਫ਼ ਸੁਥਰੇ, ਇਮਾਨਦਾਰ ਸਿਆਸਤਦਾਨ ਦੀ ਪਛਾਣ ਕਿਸ ਤਰ੍ਹਾਂ ਕਰਦੇ ਹੋ? ਕੌਣ ਹੈ?
ਪਛਾਣ ਦੇਖੋ ਇੱਦਾਂ ਹੈ, ਤੁਸੀਂ ਬੰਦੇ ਦਾ ਬੈਕਗਰਾਉਂਡ ਚੈੱਕ ਕਰੋ, ਉਹਦੇ ਕੋਲ ਟੈਸਟ ਲਵੋ, ਇਹਨੂੰ ਇਸ ਏਰੀਆ ਬਾਰੇ ਪਤਾ ਜਾਂ ਨਹੀਂ ਪਤਾ, ਉਹਦਾ ਬੈਕਗਰਾਉਂਡ ਚੈੱਕ ਹੋਣਾ ਚਾਹੀਦਾ ਵੀ ਕਿੰਨੀ ਇਹਨੇ ਕਰਪਸ਼ਨ ਕੀਤੀ।
ਹੂੰ ਹੂੰ
ਕਾਂਗਰਸ ਬੀਜੇਪੀ ਜਿੰਨਾ ਚਿਰ ਇਹ ਐਲੀਮੀਨੇਟ ਨਹੀਂ ਕਰਦੇ ਨਾ, ਓਨਾ ਚਿਰ ਕੰਟਰੀ ਦਾ ਭਲਾ ਨਹੀਂ।
ਹੁਣ ਕੀ ਕਰੋਗੇ ਤੁਸੀਂ? ਹੁਣ ਇੱਕ ਮਹੀਨਾ ਪਿਆ ਹਲੇ ਵੋਟਾਂ ਨੂੰ।
ਮੈਂ ਟਰਾਈ ਕਰੂੰਗਾ। ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰਦਾ, ਪਲੀਜ਼, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਤੁਸੀਂ ਇਹ ਨਾ ਇਲੈਕਸ਼ਨ ਕਮਿਸ਼ਨ ਦੇ ਦੁਆਲੇ ਘੇਰਾ ਪਾਵੋ।
ਹੂੰ ਹੂੰ
ਜਿੰਨੇ ਵੀ ਸਾਡੇ SC brother ਆ, ਜਿੰਨੇ ਵੀ ਸਾਡੇ ਬਾਲਮੀਕ ਬ੍ਰਦਰ, ਇੱਕ ਵਾਰੀ ਕੂੜੇ ਦਾ ਢੇਰ ਲਾ ਦਿਓ ਸਾਰੇ ਪਾਸੇ, ਇੱਕ ਵਾਰੀ ਢੇਰ ਲਾ ਕੇ ਬੰਦ ਕਰ ਦਿਓ।
ਹੂੰ ਹੂੰ
ਜਿੰਨਾ ਚਿਰ ਇਲੈਕਸ਼ਨ ਕਮਿਸ਼ਨ ਮੰਨਦਾ ਨਹੀਂ ਨਾ ਪੇਪਰ ਬੈਲਟ ਤੇ ਵੋਟ, ਓਨਾ ਚਿਰ ਤੁਸੀਂ ਹਟਣਾ ਨਹੀਂ। ਪੀਸਫੁਲੀ ਪ੍ਰੋਟੈਸਟ, ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਪੀਸਫੁਲੀ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ।
ਹੂੰ ਬਿਲਕੁਲ ਠੀਕ।
ਉਹਦਾ ਹਲ ਆ ਮੋਦੀ ਕੌਣ ਵਾ? ਮੋਦੀ ਵਰਗੇ ਬਥੇਰੇ ਆ ਕੇ ਚਲੇ ਗਏ ਤੇ ਹਿਟਲਰ ਆ ਕੇ ਚਲੇ ਗਿਆ, ਮੋਦੀ ਕੀ ਹੈ? ਮੋਦੀ ਨੂੰ ਇਹ ਪਤਾ ਲੱਗ ਜਾਣਾ ਵੀ ਦੁਨੀਆ ਵਾਹਿਗੁਰੂ ਦੇਖਦਾ, ਦੁਨੀਆ ਇਹ ਰਾਮ ਨੂੰ ਵੇਚਣ ਆਇਆ ਸੀਗਾ।
ਸੋ ਅਕਸਰ ਜਦੋਂ ਵੀ ਚੋਣਾਂ ਆਉਂਦੀਆਂ ਨੇ ਸਾਡੇ ਦੇਸ਼ ਵਿੱਚ, ਭਾਵੇਂ ਵਿਧਾਨ ਸਭਾ ਦੀਆਂ ਆਉਣ, ਭਾਵੇਂ ਲੋਕ ਸਭਾ ਦੀਆਂ ਆਉਣ, ਅਕਸਰ ਅਜਿਹੇ NRI ਜਿਹੜੇ ਚੋਣਾਂ ਦੇ ਟਾਈਮ ਦੇ ਵਿੱਚ ਭਾਰਤ ਪਹੁੰਚ ਜਾਂਦੇ ਨੇ, ਪੰਜਾਬ ਪਹੁੰਚ ਜਾਂਦੇ ਨੇ, ਕਹਿੰਦੇ ਅਸੀਂ ਬੜੇ ਫਿਕਰਮੰਦ ਹਾਂ, ਸਾਡੇ ਕੋਲ ਰੋਡ ਮੈਪ ਹੈ। ਰੋਡ ਮੈਪ ਕੀ ਹੈ? ਪੰਜਾਬ ਨੰਬਰ 1 ਹੋ ਜਾਊਗਾ, ਇੰਡੀਆ ਸੁਪਰ ਪਾਵਰ ਬਣ ਜਾਏਗਾ, ਪਰ ਅੱਗੇ ਪਿੱਛੇ ਸ਼ਾਇਦ ਉਹ ਕਦੀ ਨਜ਼ਰ ਨਹੀਂ ਆਉਂਦੇ। ਅਜਿਹੀ ਮੈਂ ਕਹਾਂਗਾ ਇੱਕ ਸੈਨ ਫਰਾਂਸਿਸਕੋ ਤੋਂ ਕਮਲਜੀਤ ਸਿੰਘ ਪਹੁੰਚੇ ਨੇ, ਬੜੇ ਫਿਕਰਮੰਦ ਨਜ਼ਰ ਆ ਰਹੇ ਨੇ ਚੋਣਾਂ ਦੇ ਦਿਨਾਂ 'ਚ ਹੀ। ਮਾਫ ਕਰਨਾ ਕਮਲਜੀਤ ਜੀ, ਤੁਹਾਨੂੰ ਸ਼ਾਇਦ ਬੁਰਾ ਵੀ ਲੱਗ ਜੇ ਮੇਰਾ ਸ਼ਬਦ, ਕਿਹੜੀ ਗੱਲ ਕਰਾਂਗੇ, ਬਰਸਾਤੀ ਡੱਡੂ ਕਹਿੰਦੇ ਤੁਹਾਡੇ ਵਰਗਿਆਂ ਨੂੰ।
ਹਾਂਜੀ। ਨਹੀਂ, ਮੇਰੇ ਬਰਸਾਤੀ ਡੱਡੂ ਨਹੀਂ, ਮੈਂ ਪਹਿਲੀ ਵਾਰ ਆਇਆ, ਮੈਂ ਪਹਿਲੀ ਵਾਰ ਆਇਆ।
ਹਾਂ, ਉਹ ਪਹਿਲੀ ਵਾਰ। ਹਾਂ, ਕਿੰਨੇ ਕਿੰਨੇ ਸਾਲਾਂ 'ਚ?
ਨਹੀਂ, ਮੈਂ ਆਉਂਦਾ ਇੰਡੀਆ ਹਰ 25 ਸਾਲ ਬਾਅਦ, 6 ਸਾਲ ਬਾਅਦ ਆਉਂਦਾ, ਤੇ ਮੈਂ ਜੋ ਦੇਖਦਾ ਹੁੰਦਾ ਸੀ, ਮੇਰੇ ਥੋੜ੍ਹਾ ਜਿਹਾ ਸੀਗਾ ਵੀ ਮੈਂ ਕਿਹਾ ਵੀ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਆ, ਤੇ ਉਹਦੇ ਦੇਖ ਕੇ ਫਿਰ ਮੈਂ ਕਾਫੀ ਚੀਜ਼।
ਹੂੰ ਹੂੰ US ਗਏ ਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ 34 ਸਾਲ ਹੋ ਗਏ।
34 ਸਾਲ।
ਹਾਂਜੀ,
ਤੇ ਇਲੈਕਸ਼ਨਾਂ ਦੇ ਟਾਈਮ 'ਚ ਪਹਿਲੀ ਵਾਰ ਆਏ ਹੋ 34 ਸਾਲਾਂ 'ਚ?
ਹਾਂ, ਪਹਿਲੀ ਵਾਰ ਇਲੈਕਸ਼ਨ ਹੈ, ਮੈਂ ਕਦੇ ਆਇਆ ਨਹੀਂ ਕਦੇ ਇਲੈਕਸ਼ਨ ਟਾਈਮ।
ਅੱਛਾ, 78 ਕੁ ਸਾਲ ਲਾ ਲਓ ਵੀ ਸਾਡਾ ਦੇਸ਼ ਆਜ਼ਾਦ ਹੋਇਆਂ ਨੂੰ ਹੋ ਗਏ, 60 ਸਾਲ ਪੰਜਾਬ ਬਣਿਆਂ ਨੂੰ ਹੋ ਗਏ।
ਹਾਂਜੀ।
ਇਹ ਸਰਕਾਰਾਂ ਕੀ ਤੁਹਾਡੇ ਹਿਸਾਬ ਨਾਲ ਨਹੀਂ ਬਣਾ ਸਕੀਆਂ ਪੰਜਾਬ ਨੂੰ ਨੰਬਰ 1, ਇੰਡੀਆ ਨੂੰ ਸੁਪਰ ਪਾਵਰ?
ਨਹੀਂ, ਇਹ ਹਜੇ ਤਾਂ ਸੰਵਿਧਾਨ ਜਿਹੜਾ ਨਾ ਸਿਰਫ 10% ਲਾਗੂ ਹੋਇਆ ਸੰਵਿਧਾਨ।
ਹੂੰ ਹੂੰ ਹੂੰ
90% ਜਿੱਦਣ ਨਾ 80% ਵੀ ਸੰਵਿਧਾਨ ਲਾਗੂ ਹੋ ਗਿਆ, ਇੱਥੇ ਲੋਕ ਭੁੱਖਾ ਨਹੀਂ ਹੋ ਦਿਸੂਗਾ।
ਇੱਥੇ ਹੀ ਖਾਲਸਾ ਰਾਜ ਹੋਊ, ਇੱਥੇ ਹੀ ਬੇਗਮਪੁਰਾ ਹੋਊ। ਜੇ ਅਗਰ ਚਾਹਣ ਤਾਂ ਲੀਡਰ ਸਭ ਕੁਝ ਬਣ ਸਕਦਾ, ਪਰ ਇਹ ਆਪਣਾ ਹਰ ਵੇਲੇ ਆਪਣਾ ਰੱਖਦੇ ਆ। ਇਹਨਾਂ ਨੇ ਅੱਜ ਤੱਕ ਕੀਤਾ ਕੀ? ਬੀਜੇਪੀ ਹੋਈ, ਕਾਂਗਰਸ, ਕਾਂਗਰਸ ਪਹਿਲਾਂ 60 ਸਾਲ ਰਹੀ ਹੈ। ਮੋਦੀ ਪਿੱਟਦਾ ਸੀ, ਕਹਿੰਦਾ ਕਾਂਗਰਸ ਨੇ ਤਾਂ ਬਰਬਾਦ ਕਰਤਾ। ਅੱਜ ਮੋਦੀ ਨੇ ਕੀ ਕਰਤਾ? ਸਭ ਕੁਝ ਵੇਚਤਾ।
34 ਸਾਲ ਪਹਿਲਾਂ ਤਾਂ ਬੜਾ ਵਧੀਆ ਸੀ ਪੰਜਾਬ, ਤੁਸੀਂ ਕਿਉਂ ਛੱਡ ਗਏ ਸੀ? ਨੌਕਰੀਆਂ ਮਿਲ ਜਾਂਦੀਆਂ ਸੀ ਆਰਾਮ ਨਾਲ ਸਰਕਾਰੀ।
ਨਹੀਂ, ਨੌਕਰੀ ਮੈਨੂੰ ਮਿਲਦੀ ਸੀਗੀ। ਮੈਂ ਚਾਹੁੰਦਾ ਇਲੈਕਟ੍ਰੀਕਲ ਇੰਜੀਨੀਅਰਿੰਗ, ਤੇ ਉੱਥੇ ਮੈਂ ਜਦੋਂ ਐਪਲੀਕੇਸ਼ਨ ਦੇ, ਮੇਹਰ ਚੰਦ ਜਲੰਧਰ ਪੈਂਦਾ, ਮੈਂ ਉੱਥੇ ਐਪਲੀਕੇਸ਼ਨ ਦੇ ਮੇਰੇ 73% ਨੰਬਰ ਸੀਗੇ, ਤੇ ਉਹ ਮੈਨੂੰ ਕਹਿੰਦੇ ਵੀ, ਮੈਂ ਕਿਹਾ ਤੁਸੀਂ, ਉਹ ਕਹਿੰਦੇ ਵੀ ਤੂੰ ਐਸਸੀ ਸਰਟੀਫਿਕੇਟ ਲੈ ਕੇ ਆ। ਮੈਂ ਕਿਹਾ ਸੌਰੀ, ਮੈਂ ਕਿਹਾ ਵੀ ਐਸਸੀ ਸਰਟੀਫਿਕੇਟ ਹੁੰਦਾ ਕੀ ਆ? ਹੈਂ?
ਤੁਸੀਂ ਰਿਜ਼ਰਵ ਹੋ ਤੁਸੀਂ?
ਹਾਂ, ਰਿਜ਼ਰਵ ਜਿੱਦਾਂ ਉੱਥੇ ਕਹਿੰਦੇ ਆ। ਮੈਂ ਕਿਹਾ ਵੀ ਇਹ ਉਹ ਹੁੰਦਾ ਕੀ ਹੈ? ਕਹਿੰਦੇ ਉਹ ਬਣਾਉਣਾ ਪੈਣਾ। ਮੈਂ ਕਿਹਾ ਵੀ ਮੈਂ ਤੇ ਨਹੀਂ ਬਣਾਉਣਾ। ਮੈਂ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਨੂੰ ਜਨਰਲ ਕੈਟਾਗਰੀ ਰੱਖ ਲਓ। ਉਹ ਕਹਿੰਦੇ ਜਨਰਲ 'ਚ ਹੀ ਰੱਖਦਾ। ਜਨਰਲ 'ਚ 50% ਵਾਲੇ ਰੱਖ ਰਹੇ ਸੀ ਉਦੋਂ, ਤੇ 33% ਵਾਲੇ ਐਸਸੀ ਰੱਖ ਰਹੇ ਸੀ, ਹਨਾ। ਮੈਂ ਕਿਹਾ ਵੀ, ਕਹਿੰਦੇ ਨਹੀਂ, ਤੂੰ ਬਣਾ ਕੇ ਲਿਆ। ਮੈਂ ਕਿਹਾ ਸੌਰੀ, ਮੈਂ ਪਾੜ ਕੇ ਸੁੱਟਤੀ ਐਪਲੀਕੇਸ਼ਨ। ਮੈਂ ਕਿਹਾ ਨਹੀਂ।
ਤੁਹਾਡੇ 73% ਸੀਗੇ?
73% ਨੰਬਰ ਸੀਗੇ।
ਤਾਂ ਵੀ ਨਹੀਂ ਰੱਖਿਆ 50 ਵਾਲਿਆਂ 'ਚ?
ਨਹੀਂ, ਉਹ ਰੱਖਿਆ ਹੀ ਨਹੀਂ। ਕਹਿੰਦੇ ਰੱਖਦੇ ਨਹੀਂ, ਕਹਿੰਦੇ ਤੈਨੂੰ ਰੱਖਣਾ ਜਨਰਲ ਕੈਟਾਗਰੀ ਰੱਖਣਾ, ਤੂੰ ਸਰਟੀਫਿਕੇਟ ਬਣਾ ਕੇ ਲਿਆ ਐਸਸੀ ਦਾ। ਮੈਂ ਕਿਹਾ ਮੈਂ ਉਸ ਕੰਟਰੀ 'ਚ ਨਹੀਂ ਰਹਿਣਾ ਜਿੱਥੇ ਜਾਤ ਦਾ ਸਰਟੀਫਿਕੇਟ। ਪਾੜ ਕੇ ਸੁੱਟ ਕੇ ਐਪਲੀਕੇਸ਼ਨ, ਤੇ ਮੈਂ ਵੀ ਵੀ ਛੱਡ ਕੇ ਚਲ ਗਿਆ।
ਛੱਡ ਗਏ।
ਮੈਂ ਜਾ ਕੇ ਅਮਰੀਕਾ, ਮੈਂ ਕਿਹਾ ਉੱਥੇ ਉਹ ਕੰਟਰੀ ਆ ਵਧੀਆ, ਨਾਈਸ ਕੰਟਰੀ ਆ, ਲੋਕਾਂ ਨੇ ਉਹਨਾਂ ਨੇ ਬਿਲਡ ਕੀਤਾ ਕੰਟਰੀ। ਇੱਥੇ ਚੋਰ ਬੈਠੇ ਆ, ਅੰਬਾਨੀ ਅਡਾਨੀ ਵਰਗੇ ਚੋਰ ਬੈਠੇ ਆ।
ਉੱਥੇ ਜਾਤ ਪਾਤ ਨਹੀਂ?
ਨਹੀਂ, ਕੋਈ ਨਹੀਂ ਪੁੱਛਦਾ ਜ਼ਿਆਦਾ।
ਕੀ ਲੱਗਦਾ ਤੁਹਾਨੂੰ ਫਿਰ, ਜਦੋਂ ਆਪਾਂ 60 ਸਾਲ ਤੋਂ ਲਾ ਲਈਏ, ਜਦੋਂ ਪੰਜਾਬ ਆਪਣਾ ਬਣ ਗਿਆ ਸੀ, ਅਲੱਗ ਸੂਬਾ ਬਣ ਗਿਆ ਸੀ ਹਰਿਆਣੇ ਤੋਂ, ਜਿਹੜੇ ਜਿਹੜੇ ਸਮੇਂ-ਸਮੇਂ ਦੇ ਮੁੱਖ ਮੰਤਰੀ ਆਏ, ਕਿੰਨਾ ਕਿੰਨਾ ਨੇ ਭਲਾ ਕੀਤਾ ਪੰਜਾਬ ਦਾ?
ਮੈਂ ਇੱਕ
ਸੁਰਜੀਤ ਬਰਨਾਲਾ, ਪ੍ਰਕਾਸ਼ ਸਿੰਘ ਬਾਦਲ, ਗਿਆਨੀ ਜੈਲ ਸਿੰਘ, ਕਿੰਨੇ ਹੀ ਰਹੇ ਨੇ।
ਮੈਂ ਤਾਂ ਇੱਕ ਬੰਦੇ ਨੂੰ ਜਾਣਦਾ, ਉਹ ਮਾਸਟਰ ਸੀਗਾ ਉਹ ਬੰਦਾ, ਉਹ ਇੱਕ ਦਿਨ ਲਈ ਬਣਿਆ ਸੀਗਾ ਮਾਸਟਰ, ਉਹਦਾ ਨਾਂ ਸੀਗਾ ਛੋਟੂ ਸਰ, ਛੋਟੂ ਰਾਮ।
ਸਰ ਛੋਟੂ।
ਇੱਕ ਦਿਨ ਲਈ ਬਣੇ ਸੀਗੇ। ਉਹਨਾਂ ਨੇ ਉਦੋਂ ਉਹ ਲਾਅ ਪਾਸ ਕਰਾ ਕੇ ਜਾਏ ਵੀ ਅੱਜ ਤੋਂ ਬਾਅਦ ਕਿਸਾਨਾਂ ਦੀ ਕੁਰਕੀ ਨਹੀਂ ਹੋਊਗੀ ਜ਼ਮੀਨ ਦੀ।
ਜ਼ਮੀਨ ਦੀ।
ਹੁਣ ਇੱਥੇ ਹੁਣ ਕਿਹਦਾ ਕਿਹਦਾ ਨਾਂ ਲਈਏ? ਇੱਥੇ ਸਾਡੇ ਚੰਨੀ ਸਾਹਿਬ ਵੀ ਹੋਏ ਆ, ਜਿਹੜੇ ਬੱਕਰੀ ਚੋਂਦੇ ਰਹੇ। PhD ਕਰਕੇ ਤੂੰ ਬੱਕਰੀਆਂ ਚੋਂਦਾ, What the heck you doing, man? ਤੈਨੂੰ ਜੌਬ ਦਿੱਤੀ ਸੀ ਇੱਥੇ, ਇੱਕ ਦਿਨ ਚ ਉਹ ਬੰਦਾ ਇੰਨੇ ਕੰਮ ਕਰ ਗਿਆ, ਤੇ ਤੂੰ ਇੱਥੇ 100 ਦਿਨ ਚ ਨਾ ਲੋਕਾਂ ਦੀਆਂ ਤਾਰਾਂ ਜੋੜਨ ਲੱਗ ਪਿਆ। ਤੇਰਾ ਕੰਮ ਸੀ ਹਰਾ ਪੈਨ ਦਿੱਤਾ। ਤੂੰ ਮੇਰੇ ਕੋਲ ਮੈਨੂੰ ਮਹੀਨਾ ਇੱਕ ਦੇਖਦਾ, ਪੰਜਾਬ ਦੀ ਮੈਂ ਸ਼ਕਲ ਨਾ ਬਦਲ ਲਵਾਂ। ਗੱਲ ਆ ਕਰਨ ਦੀ ਗੱਲ ਆ, ਨੀਤੀ ਦੀ ਗੱਲ, ਨੀਤ ਦੀ ਗੱਲ ਆ। ਇਹਨਾਂ 'ਚ ਨੀਤ ਕਰਨੀ ਹੈ ਨਹੀਂ। ਇਹ ਲੋਕ ਉਹ ਲੋਕ ਆ, ਸਿਰਫ ਪੈਸਾ ਇਕੱਠਾ ਕਰਨਾ ਹੈ, ਚਾਹੇ ਚੰਨੀ ਹੋਏ, ਕੋਈ ਲੀਡਰ ਹੋਇਆ ਤੇ।
ਨਹੀਂ, ਤੁਸੀਂ ਕਹਿੰਦੇ ਹੋ ਨੀਅਤ ਦੀ ਗੱਲ ਹੈ। ਝਾੜੂ ਵਾਲੀ ਸਰਕਾਰ ਹੈ ਪੰਜਾਬ 'ਚ, 2 ਸਾਲ 'ਚ 45,000 ਨੌਕਰੀ ਦੇਤੀ, ਦਾਅਵਾ ਹੈ ਸਰਕਾਰ ਦਾ।
ਚਲੋ ਦੇ ਰਹੇ, ਕਾਫੀ ਕੁਝ ਕਰ ਰਹੇ ਇਹ। ਜਿੱਦਾਂ ਹੁਣ ਆਪਾਂ ਲੋਕ ਕ੍ਰਿਟੀਸਾਈਜ਼ ਬਹੁਤ ਕਰ ਰਹੇ ਆ ਵੀ ਭਗਵੰਤ ਮਾਨ ਇੱਦਾਂ, ਤੇ ਕੋਈ ਦੇਖੋ ਟਾਈਮ ਲੱਗਦਾ ਹੈ। ਇਹ ਚੀਜ਼ ਇਹ ਤਾਂ ਹੈ ਨਹੀਂ ਵੀ ਛੜੀ ਘੁਮਾ ਦੀ ਕੱਲ੍ਹ ਨੂੰ ਕਰਦਾ, ਥੋੜ੍ਹਾ ਟਾਈਮ ਲੱਗੂਗਾ। ਟਾਈਮ ਹੁਣ ਲੋਕੀ ਇੱਕ ਦੂਜੇ ਲੱਤਾਂ ਖਿੱਚ ਜਾਂਦੇ। ਹੁਣ ਉਹਦੇ ਵੀ ਕੁਝ ਜਿਹੜੇ ਹੈਗੇ ਆ MLA ਹੈਗੇ ਆ, ਕਰਪਟ ਹੈਗੇ ਆ। ਉਹ ਕਿਹੜਾ ਪਾਰਟੀ ਚੋਂ ਆਏ, ਦੂਸਰੀਆਂ ਪਾਰਟੀ ਚੋਂ ਆਏ।
ਅੱਛਾ, ਕਿੱਦਾਂ ਪੰਜਾਬ ਸੁਪਰ ਨੰਬਰ 1 ਕਿੱਦਾਂ ਬਣਦਾ ਪੰਜਾਬ?
ਬਣ ਸਕਦਾ। ਦੇਖੋ, ਆਪਾਂ ਪਾਕਿਸਤਾਨ ਨਾਲ ਬਾਰਡਰ ਖੋਲ੍ਹ ਦਈਏ, ਜਿੰਨੀ ਸਬਜ਼ੀ ਵਗੈਰਾ ਸਭ ਆਪਣੀ ਉੱਥੇ ਜਾਊਗੀ, ਦੁਬਈ ਜਾਊਗੀ, ਪਾਕਿਸਤਾਨ ਜਾਊਗੀ।
ਐਕਸਪੋਰਟ ਕਹਿ ਰਹੇ ਹੋ?
ਐਕਸਪੋਰਟ ਕਰ ਰਹੇ, ਐਕਸਪੋਰਟ ਕਰਾਂਗੇ, ਫਿਰ ਆਪਣੇ ਇੰਟਰਨੈਸ਼ਨਲ ਏਅਰਪੋਰਟ ਬਣੂਗਾ ਪੰਜਾਬ 'ਚ, ਅਤੇ ਫਿਰ ਚੰਡੀਗੜ੍ਹ ਦੀ ਜਿਹੜੀ ਰਾਜਧਾਨੀ ਹੈ, ਚੰਡੀਗੜ੍ਹ ਨੂੰ ਪੰਜਾਬ ਨੂੰ ਮਿਲਣੀ ਚਾਹੀਦੀ ਹੈ।
ਹੂੰ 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 ਹੂੰ
ਇੱਦਾਂ ਦੇ ਬਹੁਤ ਡਿਵੈਲਪਮੈਂਟ ਹੈ। ਦੇਖੋ, ਅੱਜ ਆਪਾਂ ਨੂੰ ਪਾਣੀ ਦੀ ਸਮੱਸਿਆ ਆਈ ਹੈ।
ਹੂੰ
ਮੈਂ ਜਿੱਥੋਂ ਅਮਰੀਕਾ 'ਚੋਂ ਆਇਆ, ਉੱਥੇ ਉਹਨਾਂ ਨੇ ਇੱਕ ਪਾਰਕ ਬਣਾਈ ਹੈ। ਪਾਰਕ ਉਹਨੇ 50 ਫੁੱਟ ਥੱਲੇ ਡੂੰਘਾ, ਉਹਦੀ ਪਾਣੀ ਜਿਹੜਾ ਵਾਟਰ ਜਿਹੜਾ ਨਾ, ਰੇਨ ਵਾਟਰ ਸਟੋਰੇਜ ਕੀਤਾ ਉਹਨਾਂ ਨੇ, ਉਹ ਵਾਟਰ ਰੇਨ ਵਾਟਰ ਯੂਜ਼ ਕਰਦੇ ਆ। ਇਹ ਜੇ ਇੱਥੇ ਰਿਜ਼ਰਵੋਰ ਬਣ ਜਾਣ, ਹਰ ਜ਼ਿਲ੍ਹੇ 'ਚ ਜਾਂ ਦੋ ਜ਼ਿਲ੍ਹਿਆਂ 'ਚ ਬਣ ਜਾਣ, ਪਾਣੀ ਦੀ ਕੋਈ ਸਮੱਸਿਆ ਨਹੀਂ ਆ ਸਕਦੀ।
ਇੰਡੀਆ ਦੀ ਸੁਪਰ ਪਾਵਰ ਦੀ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਮੋਦੀ ਕਹਿੰਦੇ ਆ ਜੀ ਮੈਂ ਏਅਰ ਫੋਰਸ ਦੀ ਤਾਕਤ ਬੜੀ ਵਧਾਤੀ, ਇੰਡੀਅਨ ਆਰਮੀ ਦੀ ਤਾਕਤ ਬੜੀ ਵਧਾਤੀ, ਸਾਡੇ ਕੋਲ ਬੜੀ ਤਕੜੀਆਂ ਮਿਸਾਲਾਂ ਆ ਗਈਆਂ, ਵਿਰੋਧੀ ਸਾਡਾ ਕੁਝ ਕਰ ਨਹੀਂ ਸਕਦੇ। ਇਹ ਸੁਪਰ ਪਾਵਰ ਦੀਆਂ ਨਿਸ਼ਾਨੀਆਂ ਨਹੀਂ ਲੱਗਦੀਆਂ ਤੁਹਾਨੂੰ?
ਨਹੀਂ, ਜੋ ਚਾਈਨਾ ਮੂਹਰੇ ਤਾਂ ਬੋਲਿਆ ਨਹੀਂ ਕੁਛ ਵੀ। ਚਾਈਨਾ ਮੂਹਰੇ ਚਾਈਨਾ ਦਾ ਨਾਂ ਨਹੀਂ ਲੈ ਸਕਿਆ। ਚਾਈਨਾ ਦਾ ਇੱਕ ਵਾਰੀ ਵਰਡ ਨਹੀਂ ਆਇਆ ਮੂਹਰੇ ਵੀ ਚਾਈਨਾ ਇੰਨਾ ਇਲਾਕਾ ਤੱਕ।
ਚੀਨ ਨਹੀਂ ਨਿਕਲਿਆ ਮੂੰਹ ਚੋਂ।
ਹਾਂ, ਚੀਨ ਨਹੀਂ ਨਿਕਲਿਆ ਮੂਹਰੇ ਮੂੰਹ 'ਚੋਂ। ਇਹ ਸਿਰਫ ਕਹਿਣ ਵਾਲੇ ਆ।
ਹੂੰ
ਇਹ 56 ਜਿਹੜਾ ਸੀਨਾ ਨਾ, ਇਹ ਤਾਂ ਉਦੋਂ ਹੀ ਜਦੋਂ ਜਾ ਕੇ ਬਿਰਿਆਨੀ ਖਾਣ ਲੱਗ ਪਿਆ ਸੀਗਾ, ਇਹ ਉਦੋਂ ਹੀ ਨਿਕਲ ਗਿਆ ਸੀ।
ਹੂੰ ਹੂੰ
ਇਹ ਸਿਰਫ ਸੀ ਯਾਰ, ਇਹਨਾਂ ਨੇ 41 ਬੰਦਿਆਂ ਦੀ ਬਲੀ ਚਾੜੀ ਮਿਲਟਰੀ।
ਹੂੰ
ਸੱਤਿਆਪਾਲ ਮਲਿਕ ਕਹਿ ਰਿਹਾ ਸੀ ਵੀ ਇਹ ਤੁਸੀਂ ਇੱਦਾਂ ਨਾ ਕਰੋ ਆਪਰੇਸ਼ਨ, ਵੀ ਗਲਤ ਹੋ ਰਿਹਾ।
ਹੂੰ ਹੂੰ
ਉਹਦੇ 'ਚ ਇਹਦੇ ਕਿਹੜੇ ਪੁੱਤ ਕੋ ਮਰ ਗਏ? ਕਿਸੇ ਦਾ ਮਰਿਆ ਕਦੇ? ਮਰੇ ਕੌਣ? ਗਰੀਬ ਲੋਕ ਮਰੇ, ਗਰੀਬ ਹੀ ਮਰੇ ਆ।
ਹੂੰ
ਇੱਥੇ ਤੁਸੀਂ ਜਾਂਦੇ ਆ ਨਾ, ਕਿਹੜਾ ਬਦਲਾ ਲੈ ਲਿਆ ਤੇ ਕਿਹੜੀਆਂ ਗੱਲਾਂ ਕਰਦੇ?
ਇਹ ਤਾਂ ਕਹਿੰਦੇ ਅਸੀਂ ਏਅਰ ਸਟ੍ਰਾਈਕ ਕਰਕੇ ਬਦਲਾ ਲੈ ਵੀ ਲਿਆ। ਹੂੰ
ਇੱਥੇ ਸਿੱਟ ਕੇ ਆ ਗਏ, ਉਰੇ ਸਿੱਟ ਕੇ ਆ ਗਏ। ਉਹ ਦੇਖਿਆ ਕਿਸੇ ਨੇ? ਉਹ ਰਿਪੋਰਟ ਕੀਤਾ ਪਾਕਿਸਤਾਨ ਨੇ ਵੀ ਇੰਨੇ ਬੰਦੇ ਮਰੇ? ਉਹ ਰਿਪੋਰਟ ਹੈਗੀ ਤੁਹਾਡੇ ਕੋਲ?
ਉਹ ਕਹਿੰਦੇ ਸਾਡੀ ਬੇਇੱਜ਼ਤੀ, ਅਸੀਂ ਨਹੀਂ ਕਰਾਂਗੇ ਰਿਪੋਰਟ।
ਨਹੀਂ, ਕੌਣ ਕਹਿੰਦਾ ਬੇਇੱਜ਼ਤੀ ਹੈ?
ਪਾਕਿਸਤਾਨ ਵਾਲੇ ਕਹਿਣਗੇ।
ਨਹੀਂ ਨਹੀਂ, ਇਹ ਗੱਲ ਗਲਤ ਹੈ ਐਵੇਂ।
ਹੂੰ
ਹੁਣ ਤੁਸੀਂ ਸਿਰਫ ਇਹ ਦਿਖਾ ਲਓ ਵੀ ਮੋਦੀ ਮੋਦੀ ਹੈ।
ਹੂੰ
ਜਦੋਂ 2019 'ਚ ਇਹ ਇਲੈਕਸ਼ਨ ਹਾਰ ਜਾਣਾ ਸੀਗਾ, ਪਰ ਇਹਨਾਂ ਨੇ ਜਿਹੜਾ ਉਹ ਪੁਲਵਾਮਾ ਵਾਲਾ ਕਰਾਇਆ, ਤੁਸੀਂ ਦੇਖ ਲਓ, ਮੋਦੀ ਕਹਿੰਦਾ ਮੈਂ ਉਹ ਯੂਜ਼ ਨਹੀਂ ਕੀਤਾ।
ਹੂੰ
ਮੋਦੀ ਨੇ ਸਾਰਾ ਕੁਛ ਪਲਾਨ ਯੂਜ਼ ਕੀਤਾ।
ਹੂੰ
ਹੁਣ ਵੀ ਤਾਂ ਕੁਝ ਨਾ ਕੁਝ ਹੋਣਾ, ਫਿਰ ਲੋਕਾਂ ਨੇ ਡਰ ਜਾਣਾ। ਜਾਂ ਲੋਕਾਂ ਨੂੰ ਡਰਾ ਕੇ ਜੋ ਮਰਜ਼ੀ ਕਰ ਲਓ ਤੁਸੀਂ ਲੋਕ।
ਰਾਮ ਮੰਦਰ ਉਪਲਬਧੀ ਨਹੀਂ ਹੈ ਸਰਕਾਰ ਦੀ?
ਉਹਦਾ ਯਾਰ ਮੰਦਿਰ ਬਣਾਉਣਾ, ਇੱਕ ਵਾਰੀ ਦੇਖੋ ਆਰਟੀਕਲ 51 ਚ ਪੜ੍ਹ ਕੇ ਦੇਖੋ ਸੰਵਿਧਾਨ ਦੇ ਵਿੱਚ, ਪ੍ਰਧਾਨ ਮੰਤਰੀ ਡਿਊਟੀ ਕੀ ਹੈ, ਐਜ਼ ਅ ਸਿਟੀਜ਼ਨ ਡਿਊਟੀ ਕੀ ਹੈ?
ਹੂੰ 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 ਹੂੰ
ਡਿਊਟੀ ਉਹਦੀ ਹੈ ਵੀ ਕੰਟਰੀ ਨੂੰ ਅੱਗੇ ਲੈ ਜਾਣਾ। ਕੋਈ ਅੱਜ ਤੱਕ 75 ਸਾਲ 'ਚ ਉਹ ਤਿੰਨ ਤਲਾਕ ਯਾਰ ਦੇਖੋ, ਦਵਾਣਾ ਦਵਾਈ ਚਲੋ ਜਿਹਨੂੰ ਮਰਜ਼ੀ ਦਵਾਓ।
370 ਉਪਲਬਧੀ ਨਹੀਂ ਹੈ, ਤਿੰਨ ਤਲਾਕ ਉਪਲਬਧੀ ਨਹੀਂ ਹੈ।
370 ਜਿਹੜੀ ਤੋੜੀ ਹੈ, ਉੱਥੇ ਜਾ ਕੇ ਦੇਖ ਲਓ ਲੋਕਾਂ ਦਾ ਕੀ ਹਾਲ ਆ। ਉਹ ਲੋਕ ਰੋਂਦੇ ਆ। ਕਮ ਸੇ ਕਮ ਉਹਨਾਂ ਨੂੰ ਸਟੇਟ ਤਾਂ ਬਣਾ ਦੇ, ਟੈਰੀਟਰੀ ਬਣਾ ਕੇ ਛੱਡ ਦਿੱਤਾ, ਉਹ ਲੋਕ ਭੁੱਖੇ ਬੈਠੇ ਆ। ਮੈਂ ਕਸ਼ਮੀਰ ਜਾ ਕੇ ਆਇਆ, ਉਹ ਲੋਕ ਕਹਿੰਦੇ ਇੱਥੇ ਕੀ ਸਾਡੇ ਨਾਲ ਹੋ ਗਿਆ।
ਹੂੰ ਹੂੰ ਲੱਦਾਖ ਬਣਾਇਆ ਯੂਟੀ।
ਯੂਟੀ ਬਣਾ, ਜਿਹਨੂੰ ਮਰਜ਼ੀ ਤੋੜ ਤੋੜ ਕੇ ਜਿਹਨੂੰ ਮਰਜ਼ੀ ਯੂਟੀ ਬਣਾ ਦਿਓ। ਇਹ ਤਾਂ ਇਹ ਚਾਹੁੰਦੇ ਵੀ ਕੋਈ ਇਕੱਠਾ ਹੀ ਨਾ ਹੋਏ, ਬਸ that's it.
ਇਹਨਾਂ ਦਾ ਕੰਮ ਕੋਈ ਇਹ ਥੋੜ੍ਹਾ ਵੀ ਕਿ ਵੀ ਹਾਂ ਵੀ ਅਸੀਂ ਆਹ ਕਰਨਾ। ਹਾਂ, ਮੈਂ ਇੰਨਾ ਮੈਂ ਜ਼ਰੂਰ ਕਹਿ ਸਕਦਾ।
ਜ਼ਿਕਰ ਕਰ ਰਹੀ ਤੁਸੀਂ ਆਪਣਾ ਦੀਪ ਸਿੱਧੂ ਦਾ ਜਾਂ ਸੰਦੀਪ ਨੰਗਲ ਦਾ ਜਾਂ ਸਿੱਧੂ ਮੂਸੇਵਾਲੇ ਦਾ, ਇਹ ਲੱਗਦੇ ਸੀ ਤੁਹਾਨੂੰ ਪੰਜਾਬ ਦੇ ਹੀਰੋ ਵੀ ਪੰਜਾਬ ਨੂੰ ਬਦਲ ਸਕਦੇ ਆ?
ਯਾ ਸਿੱਧੂ ਮੂਸੇਵਾਲੇ ਦਾ ਉਹਦਾ ਘੱਟੋ ਘੱਟ 400-500 ਮਿਲੀਅਨ ਉਹਦਾ ਉਹ ਲੋਕ ਦਾ ਰਿਵਿਊ ਸੀਗਾ ਉਹਦਾ, ਲੋਕਾਂ ਦਾ, ਲੋਕਾਂ 'ਚ ਉਹ ਜਾਨ ਪਾ ਰਿਹਾ ਸੀਗਾ। ਇਹ ਨਹੀਂ, ਗੌਰਮੈਂਟ, ਕੋਈ ਗੌਰਮੈਂਟ ਨਹੀਂ ਚਾਹੁੰਦੀ। ਤੁਸੀਂ ਇਹਦੀ ਗੱਲ ਕਰਦੇ ਉੱਥੇ ਅਮਰੀਕਾ 'ਚ
ਨਹੀਂ, ਉਹ ਤਾਂ ਫਿਰ ਦੀਪ ਸਿੱਧੂ ਦਾ ਸੜਕ ਹਾਦਸੇ 'ਚ ਖਤਮ ਹੋ ਗਿਆ।
ਐਵੇਂ ਸੜਕਾਂ 'ਚ ਜਿਹੜੀ ਨਹੀਂ, ਰੋਡ ਕਿੱਥੇ ਐਕਸੀਡੈਂਟ ਹੋਇਆ?
ਰੋਡ ਐਕਸੀਡੈਂਟ ਹੋਇਆ।
ਉਹ ਤਾਂ ਲੇਡੀ ਜਿਹੜੀ ਆਈ ਹੈ ਕੈਲੀਫੋਰਨੀਆ, ਰੀਨਾ ਰਾਏ, ਕਿਹੜੀ ਰਾਏ ਆ ਉਹ, ਉਹਦਾ ਦੀਪ ਸਿੱਧੂ ਦਾ ਪਹਿਲਾਂ ਮਾਰ ਕੇ ਲਿਆਏ ਉਹ, ਉਹਦੇ ਅੱਖ 'ਚ ਰੀਡ ਵੀ ਨਹੀਂ ਆਈ।
ਰੀਨਾ ਰਾਏ। ਹਾਂ,
ਉਹ ਸਟਰਕਚਰ ਰਹਿੰਦੀ ਹੈ ਉੱਥੇ, ਸਾਰੇ ਜਾਣਦੀ ਸਾਰੇ 2.5 ਲੱਖ ਡਾਲਰ।
ਕਿਸਮਤ ਅਗਲੀ ਦੀ ਬਚ ਗਈ ਹੋਣੀ।
ਨੇ ਕਿੱਦਾਂ ਬਚ ਕੇ ਯਾਰ, ਕਿੱਦਾਂ ਬਚ ਰਹੀ ਹੈ ਯਾਰ?
ਉਦੋਂ ਕੀ ਫਾਇਦਾ ਮਾਰ ਕੇ?
ਇੰਡੀਆ ਰਾ ਏਜੰਸੀ ਹੈ, ਫਿੱਟ ਕੀਤਾ ਹੈ, ਇਹ ਲੋਕ ਫਿੱਟ ਕੀਤੇ ਹੈ। ਇਹਨੀ ਨਿੱਜਰ ਮਾਰਿਆ ਕੈਨੇਡਾ 'ਚ, ਕੈਨੇਡਾ 'ਚ ਮਾਰਿਆ।
ਬਾਹਰ।
ਫਿਰ ਇਹ ਉਹ ਜਿਹੜਾ ਆਪਣੇ ਖਾਲਸਾ ਮੂਵਮੈਂਟ ਦਾ ਕਿਹੜਾ ਪੰਨੂ, ਕੀ ਨਾਮ ਉਹਦਾ, ਗੁਰਪ੍ਰਤਾਪ, ਉਹਨੂੰ ਮਰਵਾਉਣ ਦਾ ਕੀਤਾ।
ਗੁਰਪਤਵੰਤ ਸਿੰਘ।
ਫਿਰ ਉਹ ਨਿਖਿਲ ਗੁਪਤਾ ਫੜਿਆ ਗਿਆ, ਫੜਿਆ ਨਹੀਂ ਗਿਆ, ਉਹ ਮੈਨੂੰ ਲਿਆ ਰਿਹਾ ਮੇਰੇ ਕੋਲੇ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਟਰਾਈ ਕੀਤੀ, ਦੇਖ ਦੀਪ ਸਿੱਧੂ ਵਾਲਾ ਗਿਆ, ਜਿਹੜਾ ਆਪਣੇ ਸੰਦੀਪ ਨੰਬਰ ਗਿਆ।
ਹੂੰ
ਇਹਨਾਂ ਨੇ ਕਿਹਨੂੰ ਕਿਹਨੂੰ ਟਰਾਈ ਕੀਤੀ। ਇਹਨੀ ਪੰਜ ਪਾੜਾ ਉੱਥੇ ਪਾਕਿਸਤਾਨ 'ਚ ਮਰਵਾਇਆ।
ਹੂੰ
ਇਹ ਇਹਨਾਂ ਨੇ ਖੁਦ, ਇਹਨਾਂ ਦਾ ਮੀਡੀਆ ਕਹਿ ਰਿਹਾ ਅਸੀਂ ਮਰਵਾਏ ਹੈ। ਇਹ ਤੁਸੀਂ ਇੱਦਾਂ ਕਿਹਨੂੰ ਕਿਹਨੂੰ?
ਤੁਸੀਂ ਜਿਨ੍ਹਾਂ ਦੀ ਜ਼ਿਆਦਾਤਰ ਗੱਲ ਕਰ ਰਹੇ ਹੋ, ਪੰਨੂ ਦੀ ਕਰ ਰਹੇ ਹੋ, ਨਿੱਜਰ ਦੀ ਕਰ ਰਹੇ ਹੋ, ਪੰਜਵੜ ਦੀ ਕਰ ਰਹੇ ਹੋ, ਸਰ ਇਹ ਖਾਲਿਸਤਾਨ ਦੇ ਫੇਵਰਿਜ਼ਮ ਵਾਲੇ ਆ।
ਨਹੀਂ ਯਾਰ,
ਖਾਲਿਸਤਾਨ ਕਾਨੂੰਨ ਦੀ ਨਜ਼ਰਾਂ ਨਾਲ ਅੱਤਵਾਦ ਹੈ।
ਨਹੀਂ ਯਾਰ, ਦੇਖੋ ਹੁਣ ਇੱਕ ਮੇਰੇ ਮੈਂ ਨਹੀਂ ਨਹੀਂ, ਲਾਰਡ ਮੇਰੇ ਕੋਲ ਲਾਲ ਇਹ ਵੀ ਕਹਿੰਦਾ ਆ।
ਹਾਂ, ਲਾਅ ਐਂਡ ਆਰਡਰ ਤਾਂ ਇਹ ਕਹਿੰਦਾ। ਹੂੰ
ਦੇਖੋ, ਇੱਥੇ ਚੰਡੀਗੜ੍ਹ 'ਚ 1985 'ਚ ਘਟਨਾ ਹੋਈ ਸੀਗੀ, ਚਾਰ ਪੰਜ ਸਰਦਾਰ ਖਾਲਿਸਤਾਨ ਦੇ ਨਾਅਰੇ ਲਾ ਰਹੇ ਸੀ, ਉਹਨਾਂ ਨੂੰ ਚੱਕ ਕੇ ਉਹ ਲੈ ਗਏ।
ਹੂੰ ਹੂੰ
ਉਹ 95 ਵਿੱਚ ਸੁਪਰੀਮ ਕੋਰਟ ਨੇ ਉਹਨਾਂ ਨੂੰ ਛੱਡ ਦਿੱਤਾ, ਕਿਉਂਕਿ by law India is a Bharat, India Hindustan ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਹਿੰਦੂ ਰਾਸ਼ਟਰ ਬਣਾਉਣ ਤੁਰੇ ਹੋ। ਇਹ ਕਹਿੰਦੇ ਰਾਮ ਰਾਜ ਲਿਆਉਣਾ, ਮਨੂ ਸਿਮਰਤੀ ਲਿਆਉਣੀ ਹੈ। ਮਨੂ ਸਿਮਰਤੀ ਪੜ੍ਹੀ ਗਏ ਨੇ, ਮੈਂ ਪੜ੍ਹੀ ਹੈ।
ਹੂੰ
ਮਨੀ ਸਿਮਰਤੀ ਪੜ੍ਹ ਕੇ ਬੰਦਾ ਸੌ ਨਹੀਂ ਸਕਦਾ ਰਾਤ ਨੂੰ। ਇਹ ਉਹ ਰਾਜ ਲੈਣਾ ਜਿਹੜਾ ਤੁਹਾਡੀ ਜੀਭਾਂ ਕੱਟਣਗੇ।
ਹੂੰ ਉਹੀ ਤੁਗਲਕ ਹੀ ਫਿਰ ਪੂਰਾ ਹੋਏਗਾ ਸਿਸਟਮ, ਨਾਦਰਸ਼ਾਹੀ,
ਇਹ ਉਹ ਚਾਹੁੰਦੇ ਆ, ਇਹ ਚਾਹੁੰਦੇ ਆ, ਉਹੀ ਤਾਂ ਹੋ ਰਿਹਾ ਹੁਣ। ਆਹ ਕੇਜਰੀਵਾਲ ਕਿਉਂ ਚੱਕ ਕੇ ਅੰਦਰ ਦਿੱਤਾ?
ਤਾਨਾਸ਼ਾਹੀ।
ਕੇਜਰੀਵਾਲ ਦੀ ਇੱਕ ਗਲਤੀ ਹੈ, ਜੇ ਮੈਂ ਉਹਨੂੰ ਲੈਟਰ ਪਾਇਆ ਸੀਗਾ, ਅਗਰ ਉਹ ਮੇਰਾ ਲੈਟਰ ਪੜ੍ਹ ਲੈਂਦਾ ਨਾ, ਮੇਰੇ ਨਾਲ ਗੱਲ ਕਰਦਾ, he is not behind the bar ਨਾ, ਉਹ ਬੰਦਾ ਜੇਲ੍ਹ 'ਚ। ਕੀ
ਤੁਸੀਂ ਉਹ ਸ਼ਰਾਬ ਘਟਾ ਤੋਂ ਬਚਣ ਦੀ ਕੋਈ ਤਰੀਕੇ ਦੱਸੇ ਸੀ ਘਟਾਲੇ ਤੋਂ?
ਨਹੀਂ ਨਹੀਂ ਨਹੀਂ, ਸ਼ਰਾਬ ਨਹੀਂ, ਸ਼ਰਾਬ ਘਟਾਲਾ ਨਹੀਂ ਉਹ ਕੀਤਾ ਉਹਨੇ ਯਾਰ।
ਹਾਂ।
ਇੱਥੇ ਇੰਨੀ ਘਟਾਲਿਆ, ਨਰਿੰਦਰ ਤੋਮਰ 600 ਮਿਲੀਅਨ ਡਾਲਰ ਉਹਦਾ ਰਾਇਲ ਬੈਂਕ ਆਫ ਕੈਨੇਡਾ 'ਚ ਪਿਆ, ਉਹ ਸੀ ਨਾ।
ਹੂੰ ਉਹ ਮੁੰਡੇ ਦੀ ਕੰਪਨੀ ਜਿਹੜੀ ਬਣਾਈ ਸੀ ਉਹਨਾਂ ਨੇ। ਹੂੰ
ਫਿਰ ਇੱਕ ਆਪਣੇ ਨਰਿੰਦਰ ਸਿੰਘ,
ਕੀ ਸੀ ਕੇਜਰੀਵਾਲ ਨੂੰ ਕੀ ਚਿੱਠੀ ਲਿਖੀ ਸੀ ਤੁਸੀਂ ਵੀ?
ਉਹ ਆਹੀ ਜਿਹੜਾ ਰੋਡ ਮੈਪ ਦੱਸਿਆ ਸੀ। ਮੈਂ ਕਿਹਾ ਵੀ ਤੈਨੂੰ ਬਚ ਸਕਦਾ ਤੂੰ, ਅਗਰ ਜੇ ਤੂੰ ਮੈਨੂੰ ਸੱਦ ਲਵੇਂ, ਇੱਕ ਵਾਰੀ ਕਾਨਫਰੰਸ ਕਰਾ ਦੇਵੇਂ ਨਾ, ਮੋਦੀ ਤੈਨੂੰ ਟੱਚ ਨਹੀਂ ਕਰ ਸਕਦਾ। ਪਰ ਨਹੀਂ ਨਹੀਂ, ਕੇਜਰੀਵਾਲ ਬਹੁਤ, ਮੈਂ ਰਾਹੁਲ ਗਾਂਧੀ, ਫਿਰ ਪ੍ਰਿਯੰਕਾ ਗਾਂਧੀ, ਫਿਰ ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੜੇ, ਫਿਰ BSP ਦੀ ਉਹ ਮਾਇਆਵਤੀ, ਮਮਤਾ ਬਨਰਜੀ, ਅਖਿਲੇਸ਼ ਯਾਦਵ, ਫਿਰ ਇੱਕ ਸੀਗਾ ਹਾਂਜੀ, ਅਖਿਲੇਸ਼ ਯਾਦਵ ਆ, ਇਹ ਇਹਨਾਂ ਬੰਦਿਆਂ ਨੂੰ ਚਿੱਠੀਆਂ ਪਾਈਆਂ।
ਕੱਲੇ ਕੇਜਰੀਵਾਲ ਦਾ ਕੀ ਪਹੁੰਚ ਕੀਤੀ ਸੀ? ਹਾਂ। ਹੂੰ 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 ਬਿਹਾਰ ਵਾਲਾ ਮੁੱਖ ਮੰਤਰੀ ਨਿਤਿਸ਼ ਕੁਮਾਰ।
ਉਹਨੂੰ ਵੀ ਪਾਈ, ਹਾਂ, ਉਹਨੂੰ ਵੀ। ਉਹਨ ਤਾਂ ਬਰਾਬਰ ਕੰਮ ਖਰਾਬ ਕਰਤਾ।
ਹੂੰ
ਉਹ ਤਾਂ ਉਹਨੇ ਚਿੱਠੀ ਲੀਕ ਕਰਾਤੀ, ਲੀਕ ਹੋ ਗਈ।
ਹੂੰ
ਉਧਰ ਮੈਨੂੰ ਏਜੰਸੀਆਂ ਵਾਲੇ ਟਰਾਈ ਕਰਨ ਲੱਗ ਪਏ। ਮੈਨੂੰ ਹਾਰ ਕੇ ਉੱਥੇ ਰਿਪੋਰਟ ਫਾਈਲ ਕਰਨੀ ਪਈ ਅਮਰੀਕਾ 'ਚ।
ਹੂੰ
ਉਹ ਉਹਨਾਂ ਨੇ ਇੱਕ ਜਿੱਦਣ ਉਹ ਲੀਕ ਹੋਈ ਹੈ ਨਾ, ਉਧਰ ਹੀ ਮੈਨੂੰ ਇੱਕ ਕੁੜੀ ਨੇ ਉੱਥੋਂ ਕਾਲ ਕੀਤੀ, ਕਹਿੰਦੀ ਮੈਂ ਸਿੰਗਾਪੁਰ ਤੋਂ ਰਹਿੰਦੀ, ਮੈਂ ਰਹਿੰਦੀ ਇੱਥੇ ਅਮਰੀਕਾ ਹੈ, ਅਮਰੀਕਾ ਆ। ਉਹ ਮੈਨੂੰ ਚਾਟ ਕਰਨ ਲੱਗ ਪਈ, ਮੈਨੂੰ ਕੀ ਪਤਾ ਮੈਂ ਵੀ ਉਹ ਬਾਅਦ ਜਦੋਂ ਜ਼ਿਆਦਾ ਪੁੱਛਣ ਲੱਗ ਪਏ, ਕਰਨ ਲੱਗ ਪਏ ਜ਼ਿਆਦਾ, ਫਿਰ ਇੱਕ ਵਾਰੀ ਮੈਂ ਕਾਲ ਕੀਤੀ ਸੀ, ਉਹ ਉੱਥੇ ਚਾਰ ਬੰਦੇ ਬੈਠੇ ਸੀਗੇ। ਉਹਨੇ ਦੇਖਿਆ ਵੀ ਫੋਨ ਮਾਰਿਆ, ਉਹਦੇ ਚਾਰ ਬੰਦੇ ਬੈਠੇ ਸੀ। ਮੈਂ ਕਿਹਾ ਟਾਕ ਕਰ ਰਹੇ, ਮੈਂ ਕਿਹਾ I know it is India agency. ਮੈਂ ਰਿਪੋਰਟ ਵੀ ਕੀਤੀ, ਮੇਰੇ ਕੋਲ ਰਿਪੋਰਟ ਹੈਗੀ ਸੈਨ ਪੁਲਿਸ ਦੀ।
ਹੂੰ ਹੂੰ ਹੂੰ
ਇਹ ਟਰਾਈ ਕਰ ਰਹੇ। ਮੈंने ਗੱਲ ਦੱਸੀ ਸੀ, ਮੈਂ ਕਿਹਾ ਵੀ ਇਹ ਨਿੱਜਰ ਹੱਥਾਂ ਮਾਰਿਆ ਗਿਆ, ਮੇਰੇ ਕੋਲ 8 ਗੰਨਾਂ ਆ। ਮੈਂ ਕਿਹਾ ਮੇਰੇ ਕੋਲ ਆਉਣ ਤੋਂ ਪਹਿਲਾਂ ਇਹ ਸੋਚ ਲਿਓ, ਇੱਕ ਗੰਨ ਵਿੱਚੋਂ 14 14 ਗੋਲੀਆਂ ਨਿਕਲਦੀਆਂ। ਇੱਦਾਂ ਨਹੀਂ ਮੈਂ
ਪੰਜਾਬ ਦੇ ਕਿਹੜੇ ਲੀਡਰ ਨੂੰ ਫੜਿਆ ਪੰਜਾਬ ਦੀ ਤਰੱਕੀ ਲਈ?
ਉਹ ਯਾਰ ਚੀਮਾ ਆਪਣੇ ਵਿੱਤ ਮੰਤਰੀ, ਫਿਰ ਆਪਣੇ ਜਿਹੜਾ ਖਹਿਰਾ, ਇਹਨੂੰ ਵੀ ਭੇਜਿਆ ਸੀ ਲੈਟਰ।
ਵਿੱਤ ਮੰਤਰੀ। ਹਾਂ।
ਪਰ ਇਹ ਲੋਕ ਕਹਿੰਦੇ ਵੀ ਸਾਡੀ ਰਾਜਨੀਤੀ ਵੀ ਜਿਹੜਾ ਪ੍ਰੂਫ ਆ ਜਿਹੜਾ ਪੈਸਿਆਂ ਦਾ ਵੀ ਸਾਨੂੰ ਭੇਜ ਦੇ।
ਸੋ ਕਮਲਜੀਤ ਜੀ, ਸਵਾਲ ਇਹ ਹੈ ਫਿਰ ਚੰਗੇ ਸਾਫ਼ ਸੁਥਰੇ ਇਮਾਨਦਾਰ ਸਿਆਸਤਦਾਨ ਦੀ ਪਛਾਣ ਕਿਸ ਤਰ੍ਹਾਂ ਕਰਦੇ ਹੋ, ਕੌਣ ਹੈ?
ਪਛਾਣ ਦੇਖੋ ਇੱਦਾਂ ਹੈ, ਤੁਸੀਂ ਬੰਦੇ ਦਾ ਬੈਕਗਰਾਉਂਡ ਚੈੱਕ ਕਰੋ, ਉਹਦੇ ਕੋਲ ਟੈਸਟ ਲਵੋ, ਇਹਨੂੰ ਇਸ ਏਰੀਆ ਬਾਰੇ ਪਤਾ ਜਾਂ ਨਹੀਂ ਪਤਾ, ਉਹਦਾ ਬੈਕਗਰਾਉਂਡ ਚੈੱਕ ਹੋਣਾ ਚਾਹੀਦਾ ਵੀ ਕਿੰਨੀ ਇਹਨੇ ਕਰਪਸ਼ਨ ਕੀਤੀ ਹੈ।
ਹੂੰ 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 ਬਿਨਾਂ ਪੈਸੇ ਤੋਂ ਹੋ ਜਾਂਦੀ ਹੈ ਰਾਜਨੀਤੀ। ਕੋਈ ਇਮਾਨਦਾਰ ਤੁਹਾਡੇ ਵਰਗਾ ਉੱਠ ਕੇ ਆ ਜਾਏਗਾ, ਜੇ ਕੋਈ ਪੈਸਾ ਪੱਲੇ ਨਹੀਂ ਹੋਏਗਾ ਤੁਸੀਂ ਤਾਂ ਫਿਰ NRI ਹੋ। ਚਲੋ ਕੋਈ ਆਮ ਬੰਦਾ ਆ ਜਾਏ, ਉਹਨੂੰ ਫਿਰ ਲੋਕ ਕਿੱਦਾਂ ਨਾਲ ਚੱਲੇਗਾ, ਉਹ ਕਿੱਦਾਂ ਮੋੜੀ ਆਵਾਜ਼ ਬਚਾਏਗਾ?
ਕਿੱਦਾਂ ਤੁਸੀਂ ਸਿਸਟਮ ਨੂੰ ਲੋਕ ਹੀ ਚੇਂਜ ਕਰਨਗੇ, ਲੋਕ ਹੀ ਚੇਂਜ ਕਰਨਗੇ। ਕੀ ਨਹੀਂ ਕੀ ਆਪ ਨੇ ਕੀਤਾ, ਚਲੋ ਉਹਨਾਂ ਨੇ ਆਏ ਮੈਜੋਰਟੀ ਵੋਟ ਆਈ ਹੈ ਇੱਥੇ ਪੰਜਾਬ 'ਚ, ਹੋ ਰਿਹਾ ਚੇਂਜ ਹੋਊਗਾ, ਪਰ ਟਾਈਮ ਲੱਗਦਾ।
ਤਾਂ ਕਰਿਆ ਤਾਂ ਹੈ ਹੁਣ ਫਿਰ 2 ਸਾਲ ਪਹਿਲਾਂ ਆਪ ਸਰਕਾਰ ਲਿਆ ਕੇ। ਹੂੰ ਹੂੰ ਹੂੰ
ਜਿੱਦਾਂ ਹੁਣ ਜਿਹੜੇ ਕਾਂਗਰਸ ਬੀਜੇਪੀ ਜਿੰਨੇ ਚਿਰ ਇਹ ਐਲੀਮੀਨੇਟ ਨਹੀਂ ਕਰਦੇ ਨਾ, ਉਹਨਾਂ ਚਿਰ ਕੰਟਰੀ ਦਾ ਭਲਾ ਨਹੀਂ।
ਹੁਣ ਕੀ ਕਰੋਗੇ ਤੁਸੀਂ? ਹੁਣ ਇੱਕ ਮਹੀਨਾ ਪਿਆ ਹਲੇ ਵੋਟਾਂ ਨੂੰ।
ਮੈਂ ਟਰਾਈ ਕਰੂੰਗਾ। ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰਦਾ, ਪਲੀਜ਼, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਤੁਸੀਂ ਇਹ ਨਾ ਇਲੈਕਸ਼ਨ ਕਮਿਸ਼ਨ ਦੇ ਦੁਆਲੇ ਘੇਰਾ ਪਾਵੋ।
ਹੂੰ ਹੂੰ
ਜਿੰਨੇ ਵੀ ਸਾਡੇ ਐਸਸੀ ਬ੍ਰਦਰ ਆ, ਜਿੰਨੇ ਵੀ ਸਾਡੇ ਬਾਲਮੀਕ ਬ੍ਰਦਰ, ਇੱਕ ਵਾਰੀ ਕੂੜੇ ਦਾ ਢੇਰ ਲਾ ਦਿਓ ਸਾਰੇ ਪਾਸੇ, ਇੱਕ ਵਾਰੀ ਢੇਰ ਲਾ ਕੇ ਬੰਦ ਕਰ ਦਿਓ।
ਹੂੰ ਹੂੰ
ਜਿੰਨਾ ਚਿਰ ਇਲੈਕਸ਼ਨ ਕਮਿਸ਼ਨ ਮੰਨਦਾ ਨਹੀਂ ਨਾ ਪੇਪਰ ਬੈਲਟ ਤੇ ਵੋਟ, ਓਨਾ ਚਿਰ ਤੁਸੀਂ ਹਟਣਾ ਨਹੀਂ। ਪੀਸਫੁਲੀ ਪ੍ਰੋਟੈਸਟ, ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਪੀਸਫੁਲੀ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ।
ਹੂੰ ਬਿਲਕੁਲ ਠੀਕ,
Who the hell are Modi? ਕੌਣ ਵਾ? ਮੋਦੀ ਵਰਗੇ ਬਥੇਰੇ ਆ ਕੇ ਚਲੇ ਗਏ ਤੇ ਹਿਟਲਰ ਆ ਕੇ ਚਲੇ ਗਿਆ। ਮੋਦੀ ਕੀ ਹੈ? ਮੋਦੀ ਨੂੰ ਇਹ ਪਤਾ ਲੱਗ ਜਾਣਾ ਵੀ ਦੁਨੀਆ ਵਾਹਿਗੁਰੂ ਦੇਖਦਾ, ਦੁਨੀਆ ਇਹ ਰਾਮ ਨੂੰ ਵੇਚਣ ਆਇਆ ਸੀਗਾ।
ਠੀਕ ਹੈ।
ਠੀਕ ਹੈ ਜੀ, thank you.
ਸੋ ਕਮਲਜੀਤ ਸਿੰਘ ਨਾਲ ਗੱਲਬਾਤ ਚੱਲ ਰਹੀ ਸੀ, ਸੈਨ ਫਰਾਂਸਿਸਕੋ ਤੋਂ ਹੈਗੇ ਨੇ, ਔਰ ਗੱਲਾਂ ਇਹਨਾਂ ਨੇ ਕੀਤੀਆਂ ਕਿ 34 ਸਾਲ ਪਹਿਲਾਂ ਮੈਂ ਬਾਹਰ ਚਲਾ ਗਿਆ ਸੀ ਪੰਜਾਬ ਤੋਂ। ਕਿਉਂ ਚਲਾ ਗਿਆ ਸੀ? ਜਦੋਂ ਮੈਨੂੰ ਇਹ ਕਿਹਾ ਗਿਆ 73% ਮੇਰੇ ਨੰਬਰ ਸੀ, 50% ਜਨਰਲ ਸੀ, ਕਹਿੰਦੇ ਮੈਨੂੰ, ਮੈਂ ਕਿਹਾ ਮੈਨੂੰ ਜਨਰਲ ਦੇ ਜਨਰਲ 'ਚ ਨਹੀਂ, ਕਹਿੰਦੇ ਤੂੰ ਰਿਜ਼ਰਵੇਸ਼ਨ ਨਾਲ ਤਾਲੁਕ ਰੱਖਦਾ, ਤੈਨੂੰ ਰਿਜ਼ਰਵੇਸ਼ਨ 'ਚ ਹੀ ਆਪਾਂ ਗੌਰਮੈਂਟ ਜੌਬ ਦੇਵਾਂਗੇ। ਸੋ ਅੱਜ ਤੋਂ 34 ਸਾਲ ਪਹਿਲਾਂ ਵੀ ਪੰਜਾਬ ਦਾ ਇਹ ਹਾਲ ਸੀ, ਤਾਂ ਕਹਿੰਦੇ ਹੁਣ ਤਾਂ ਜਿਹੜੇ ਦਮਖਮ ਰੱਖਦੇ ਨੇ ਸਾਡੇ ਸਿਆਸਤਦਾਨ, ਉਹ ਖੁਦ ਮੈਲੇ ਕਿਰਦਾਰ ਵਾਲੇ ਨੇ, ਉਹਨਾਂ ਦੇ ਚਿੱਟਿਆਂ ਤੇ ਦਾਗ ਹੈਗੇ ਨੇ। ਇਹ ਦਾਗ ਸਾਫ਼ ਕਿੱਦਾਂ ਹੋਣਗੇ?
ਲੋਕਾਂ ਨੇ ਤੈਅ ਕਰਨਾ ਹੈ ਇਮਾਨਦਾਰ ਸਿਆਸਤਦਾਨ ਕਿੱਦਾਂ ਚੁਣ ਰਹੇ ਹੈ, ਉਹਦਾ ਪਿਛੋਕੜ ਦੇਖ ਕੇ ਉਹਨੂੰ ਵੋਟ ਪਾਓ, ਰੱਜੇ ਪੁੱਜੇ ਹੰਡਿਆਂ ਵੱਲ ਨਾ ਜਾਓ ਤੇ ਮੋਦੀ ਜੇ ਮੰਦਰ ਦੇ ਸਿਰ ਤੇ ਹਿੰਦੁਸਤਾਨ ਬਣਾਉਣਾ ਚਾਹੁੰਦਾ ਤਾਂ ਬਿਲਕੁਲ ਉਹਦਾ ਸਾਥ ਨਾ ਦਿਓ। ਜਨਤਾ ਕੀ ਕਰਦੀ ਹੈ, ਪਤਾ ਚੱਲੇਗਾ 4 ਜੂਨ ਨੂੰ।